ਉਦੋਂ ਅਸੀਂ ਕਿਸੇ ਨੂੰ ਸਵਾਲ ਨਹੀਂ ਕਰਦੇ ਲੀਡਰ ਨੂੰ ਵੀ ਭਾਈ ਦੱਸ ਇੱਥੇ ਲਿਖ ਕੇ ਦੇ, ਸਾਈਨ ਕਰਕੇ ਦੇ। ਉਦੋਂ ਤਾਂ ਤੁਸੀਂ ਦਾਰੂਆਂ ਪੀਣ ਦੇ ਲਈ ਬਾਈ ਜਾਂਦੇ ਹੋ। ਮੈਂ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਅੱਜ ਤੁਸੀਂ ਸ਼ਰਾਬ, ਮੈਨੂੰ ਲੱਗਦਾ ਹੁਣ ਵੀ ਤੁਸੀਂ ਪੈਗ ਲਾਇਆ ਹੋਇਆ, ਪਰ ਪਰ ਤੁਹਾਡੇ ਵਰਗੇ ਲੋਕ ਨੇ ਜਿਹੜੇ ਸਰਕਾਰਾਂ ਬਣਾਉਂਦੇ ਨੇ ਦਾਰੂਆਂ ਪੀ ਕੇ ਬਾਈ।
ਮੈਂ ਸਰਪੰਚ ਦੀ ਨਾ ਸਰਪੰਚ ਦੀ
ਨਹੀਂ ਨਹੀਂ, ਜਦੋਂ ਤੁਹਾਡੇ ਕੋਲ ਨੌਕਰੀ ਨਹੀਂ ਹੈਗੀ, ਇਨਕਮ ਦਾ ਕੋਈ ਸਾਧਨ ਨਹੀਂ, ਸ਼ਰਾਬ ਜ਼ਰੂਰ ਡੱਕਣੀ ਫਿਰ।
ਨਹੀਂ,
ਕੀ ਗੱਡਾ ਖੜਾ ਇਹਦੇ ਬਿਨਾਂ? ਬੋਤਲ ਦੇ ਮਗਰ ਲੱਗਦੇ ਆ ਨਾ ਤੁਸੀਂ ਵੀ ਬਾਈ ਬੋ- ਬੋਤਲ।
ਲੱਗਦੇ ਆ ਜੀ। ਭਾਈ ਦਾਰੂ ਨਹੀਂ ਪੀਂਦੇ ਅਸੀਂ, ਚਮਚਾ ਲਾ ਲੈਣਾ ਮਾੜਾ ਮੋਟਾ। ਅਸੀਂ ਵੋਟਾਂ ਪਾਈਆਂ ਨੇ Bhagwant mann ਨੂੰ। Bhagwant mann ਨਾ ਗਰੀਬਾਂ ਦਾ ਨਾ ਕਿਸੇ ਦਾ ਵੀ ਕੁਛ ਨਹੀਂ ਕਰ ਰਿਹਾ।
ਬਿਜਲੀ ਦੇ ਬਿਜਲੀ ਦੇ ਬਿੱਲ ਫ੍ਰੀ ਕਰਤੇ ਉਹਨਾਂ ਤੁਹਾਡੇ।
ਬਿਜਲੀ ਦੇ ਬਿੱਲ ਫਿਰ ਇਹ ਕਰਕੇ, ਮੈਂ ਗਰੀਬ ਬੰਦਾ ਹੈਗਾ, ਇੱਕ ਮਜ਼ਦੂਰ ਬੰਦਾ ਮੈਂ, ਮੈਨੂੰ ਅੱਠ ਸੌ ਰੁਪਿਆ, ਹਜ਼ਾਰ ਰੁਪਿਆ ਆਇਆ ਪਿਆ ਹੈਗਾ।
ਲਾ ਲੈਂਦੇ ਪੈਗ ਵਗੈਰਾ?
ਲਾ ਲੈਣੇ।
ਠੇਕੇ ਤਾਂ ਖੋਲਤੇ ਘਰ ਯਾਰ ਤੁਹਾਡੇ ਲਈ ਕੋ- ਨੇੜੇ ਤੁਹਾਡੇ ਘਰਾਂ ਦੇ ਕੋਲ ਤਾਂ ਠੇਕੇ ਖੋਲਤੇ Bhagwant mann ਨੇ, ਹੋਰ ਕੀ ਚਾਹੀਦਾ ਤੁਹਾਨੂੰ? ਉਹ ਮੋਦੀ ਕਹਿੰਦੇ ਜੀ ਹੁਣ ਸਖਤ ਵੀ ਹੋ ਸਕਦਾ ਕੰਮ, ਲਾਠੀ ਚਾਰਜ ਵੀ ਹੋ ਸਕਦਾ।
ਫਿਰ ਮੋਦੀ ਦੇ ਮਾਰੇ ਫਿਰਦੇ ਆ ਭਾਈ ਆਪਾਂ।
ਇਨ ਇਨ ਕਾਹਦੇ ਜੀ?
ਲੱਖਾਂ ਦੀ ਬਣ ਜੂਗੀ ਇਹ ਆ ਬੁੜੀ, ਲੱਖਾਂ ਦੀ ਬਣਾਵਾਂਗੇ ਪੋਤੇ ਪੋਤੀਆਂ ਖਾਤਰ।
ਲੱਖਾਂ ਦੀ ਕਿਵੇਂ ਜੀ?
ਲੱਖਾਂ ਦੀ ਜੇ ਮੋਦੀ ਆਦਾ ਪਛਾਣਾ ਮਾਰਨਗੇ, ਡਾਂਗਾ ਚਲਾਉਣਗੇ ਤਾਂ ਉੱਥੇ ਮਿੰਟ 'ਚ ਸਿੱਧੀ ਪੈ ਜੂਗੀ ਤੇ ਗਾਹਾਂ ਪੁੱਤ ਪੋਤਿਆਂ ਤੇ ਕਰਜ਼ਾਦਗਿਰੀ ਆ।
ਇਹ ਟੋਬਿਆਂ ਦੀਆਂ ਤਾਂ ਗੱਲਾਂ Punjab ਸਰਕਾਰ ਨੇ ਦੇਖਣਾ, Bhagwant mann ਦੀ ਸਰਕਾਰ ਤਾਂ ਵਧੀਆ ਕਹਿੰਦੇ ਹੁਣ।
ਕੋਈ ਵਧੀਆ ਨਹੀਂ ਰਿਹਾ, ਇਹਨੇ ਤਾਂ ਝਾੜੂ ਮਾਰਤਾ ਸਾਰੇ Bhagwant mann ਨੇ ਤਾਂ ਕਹਿ ਕੇ। ਜਾ ਕੇ ਦੇਖੋ ਸਾਡੇ ਪਿੰਡ 'ਚ ਐਡਾ ਐਡਾ ਗੰਦ ਹੈ ਤੇ ਘਰ ਪਾਟ ਗਏ।
ਉਹ ਕਹਿੰਦੇ ਜੀ ਅਸੀਂ ਤਾਂ Punjab ਨੂੰ ਇੰਨਾ ਸੋਨੇ ਦੀ ਚਿੜੀ ਬਣਾ ਦੇਣਾ ਜੀ।
ਹੁਣ ਸੋਨੇ ਦੀ ਚਿੜੀ ਬਣਾਊਗਾ ਜਦੋਂ ਦੇਖੀ ਜਾਊਗੀ, ਹਜੇ ਤਾਂ ਚੰਦ ਲੋਹੇ ਦੀ ਵੀ ਨਹੀਂ ਹੈਗੀ।
ਹਜ਼ਾਰ ਰੁਪਇਆ ਮਿਲਣਾ ਹਲੇ ਤੁਹਾਨੂੰ ਹਜ- ਹਾਂਜੀ। ਸੋ ਬਰਨਾਲਾ ਦੀ ਰੈਲੀ ਜਿਹੜੀ ਖਤਮ ਹੋਈ ਹੈ, ਸੋ ਮਾਤਾਵਾਂ ਵੀ ਇੱਥੇ ਪਹੁੰਚੀਆਂ ਨੇ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਪੁੱਤ। ਸਤਿ ਮਨਜੀਤ ਕੌਰ।
ਮਨਜੀਤ ਕੌਰ, ਕਿੱਥੋਂ ਆਏ ਤੁਸੀਂ?
ਅਸੀਂ ਮੌੜ ਤੋਂ।
ਮੋੜ ਤੋਂ। ਠੰਡ ਬਹੁਤ ਹੈ
ਬਹੁਤ ਆ ਫਿਰ ਪੁੱਤ, ਸਰਦਾ ਨੀ। ਮੁੰਡਾ ਕਹਿੰਦਾ ਮੈਂ ਜਾ ਨਹੀਂ ਸਕਦਾ, ਮਈਆਂ ਖਾ ਕਈ ਰੱਖੀ ਬੈਠਾ।
ਫਿਰ ਤਾਂ ਕਿ ਕੋਈ ਵੀ ਨਾ ਆਉਂਦਾ, ਚਾਹੇ ਤੁਸੀਂ ਆ ਗਏ।
ਫਿਰ ਨਹੀਂ, ਮੈਂ ਆਖਿਆ ਤੂੰ ਆਦਾ ਮੈਂ ਤੂੰ ਬਾਜਾ, ਮੈਂ ਕਿਹਾ ਕਿ ਮੈਂ ਤਾਂ ਆ ਨਹੀਂ ਸਕਦਾ।
ਹਾਂ,
ਤੇ ਫਿਰ ਉਹ ਹੁਣ ਮੇਰੇ ਨਾਲ ਦੀਆਂ ਬਾਹਰ ਤੁਰਦੀਆਂ ਨੇ ਭਾਈ।
ਫਿਰ ਤੁਸੀਂ ਸੋਚਿਆ ਬਈ ਭਾਈ ਜਾਣਾ ਤਾਂ ਬਹੁਤ ਜ਼ਰੂਰੀ ਆ, ਹੈਂ?
ਮੈਂ ਕਿਹਾ ਭਾਈ ਦਿੱਲੀ ਤਾਂ ਜ਼ਰੂਰ ਜਾਣਾ ਪਊ। ਆਹ ਨਹੀਂ, ਅੱਜ ਤਾਂ ਇੱਥੇ ਨੇੜੇ ਹੈ, ਦਿੱਲੀ ਦਾ ਫੇਰ ਜਾਣਗੇ।
ਹਾਂ, ਦਿੱਲੀ ਵੀ ਜਾ ਕੇ ਆਏ ਪਹਿਲਾਂ ਤੁਸੀਂ?
ਅਸੀਂ ਬਹੁਤ ਵਾਰ ਜਾ ਕੇ ਆਏ ਬਾਈ, ਤਿੰਨ ਚਾਰ ਵਾਰ ਦਿੱਲੀ।
ਅੱਛਾ ਜੀ।
ਹਾਂ, ਅੱਗੇ ਵੀ।
ਤੇ ਬਹੁਤ ਲੋਕ ਤਾਂ ਕਹਿੰਦੇ ਵੀ ਆਪਾਂ ਕਿਆ ਲੈਣਾ, ਛੱਡੋ ਪਰਾਂ, ਕਿਆ ਕਰਨਾ ਇਹਨੂੰ।
ਨਾ ਵੀ ਆਏ ਨਹੀਂ ਸਾਡੇ ਕਹਿੰਦੇ, ਸਾਡੇ ਤਾਂ ਸਾਰੇ ਮੌੜ ਆਉਂਦੇ ਨੇ।
ਅੱਛਾ ਜੀ। ਇੱਥੇ ਤਾਂ ਮਾਤਾ ਜੀ ਜਿਵੇਂ ਹੁਣ ਦਿੱਲੀ ਨੂੰ ਜਾਣਾ ਜਾਂ ਜਾਂਦੇ ਆ ਆਪਾਂ ਤਾਂ ਪ- ਉਹ ਮੋਦੀ ਕਹਿੰਦੇ ਜੀ ਹੁਣ ਸਖਤ ਵੀ ਹੋ ਸਕਦਾ ਕੰਮ, ਲਾਠੀ ਚਾਰਜ ਵੀ ਹੋ ਸਕਦਾ।
ਫਿਰ ਮੋਦੀ ਦੇ ਮਾਰੇ ਫਿਰਦੇ ਆ ਭਾਈ ਆਪਾਂ।
ਇਨ ਇਨ ਕਾਹਦੇ ਜੀ?
ਲੱਖਾਂ ਦੀ ਬਣ ਜੂਗੀ ਇਹ ਆ ਬੁੜੀ, ਲੱਖਾਂ ਦੀ ਬਣਾਵਾਂਗੇ ਪੋਤੇ ਪੋਤੀਆਂ ਖਾਤਰ।
ਲੱਖਾਂ ਦੀ ਕਿਵੇਂ ਜੀ?
ਲੱਖਾਂ ਦੀ ਜੇ ਮੋਦੀ ਆਦਾ ਪਛਾਣਾ ਮਾਰਨਗੇ, ਡਾਂਗਾ ਚਲਾਉਣਗੇ ਤਾਂ ਉੱਥੇ ਮਿੰਟ 'ਚ ਸਿੱਧੀ ਪੈ ਜੂਗੀ ਤੇ ਗਾਹਾਂ ਪੁੱਤ ਪੋਤਿਆਂ ਤੇ ਕਰਜ਼ਾਦਗਿਰੀ ਆ।
ਅੱਛਾ, ਸ਼ਹੀਦ ਹਾਂ, ਮਰਨ ਤੋਂ ਵੀ ਡਰਦੀਆਂ ਨਹੀਂ ਮਾਵਾਂ।
ਗਿਆ ਮੇਰਾ ਪੋਤਾ ਫੌਜ ਚ ਗਿਆ, ਉਹਦੇ ਵਿਆਹ ਤੋਂ ਬਾਅਦ ਤਾਂ ਸ਼ੱਕ ਮਰ ਜਾ ਪਹਿਲਾਂ ਨਾ। ਨਹੀਂ, ਆਏ ਨਹੀਂ ਡਰਦੇ ਵੀ ਵਿਆਹ ਦੇਖ ਜਾਂ ਫਿਰ।
ਹਾਂਜੀ।
ਤੇ ਆਪ ਤੋਂ ਡਰ ਕੇ ਕੀ ਹੈ ਫਿਰ, ਤੁਸੀਂ ਸਾਡੇ ਨਾਲੋਂ ਮਹਿੰਗੇ ਹੋ।
ਹੂੰ
ਜਦੋਂ ਬੱਚੇ ਮੂਹਰੇ ਫਿਰਦੇ ਆ ਤੇ ਫਿਰ ਮਾਵਾਂ ਦਾ ਕੀ ਹੈ?
ਹੂੰ ਹੂੰ ਤੇ ਠੰਡ ਬਹੁਤ ਹੈ ਜੀ ਅੱਜ ਜਿਵੇਂ।
ਬਸ ਬੇਟੇ, ਠੰਡ ਇਹ ਲੋਰ ਐਸਾ ਨਹੀਂ ਲੱਗਦੀ ਠੰਡ।
ਇਹ ਸਰਕਾਰਾਂ ਕਿਉਂ ਨਹੀਂ ਸਮਝਦੀਆਂ ਜੀ ਇਸ ਤਰ੍ਹਾਂ, ਮਤਲਬ ਕਿ ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਨਹੀਂ, ਨੀਤੀ ਗਿਰੀ ਹੈ ਬੇਟੇ, ਗਿਰੇ ਉਦੋਂ ਗਿਰੇ ਆਪਾਂ ਜਿਹੜੇ ਵੋਟਾਂ ਪਾ ਦਿੰਨੇ ਆ।
ਹੂੰ ਹੂੰ
ਜੇ ਵੋਟਾਂ ਨਾ ਪਾਈਏ ਤਾਂ ਕੁਝ ਵੀ ਨਹੀਂ, ਪਰ ਹੁਣ ਵੋਟਾਂ ਲੈਣ ਤਾਂ ਨਹੀਂ ਆ ਜਾਣਗੇ।
ਵੋਟਾਂ ਤਾਂ ਪਾਉਂਦੇ ਆ ਜੀ ਆਪਾਂ।
ਲੈਣ ਆਉਣਗੇ, ਪਾਉਂਦੇ ਨਹੀਂ। ਪਾਉ ਕਾਸ ਤੋਂ ਪਾਵਾਂਗੇ ਵੋਟਾਂ? ਸਾਡੇ ਪਿੰਡ 'ਚ ਜਾ ਕੇ ਦੇਖੋ ਕੀ ਗੰਦ ਉੱਭਰੇ ਪਏ ਹੈਗੇ।
ਕਿ ਕੀ ਕਿਹਨੂੰ ਨਹੀਂ ਪਾਉਣੀਆਂ, ਕਿਹਨੂੰ ਨਹੀਂ ਵੋਟਾਂ ਪਾਉਣੀਆਂ?
ਟੋਬੇ ਨਹੀਂ, ਸਰਕਾਰਾਂ ਨੂੰ ਨਹੀਂ ਪਾਉਂਦੇ, ਨਹੀਂ ਪਾਉਂਦੇ ਨਹੀਂ ਸਰਕਾਰਾਂ ਨੂੰ।
ਅੱਛਾ, ਨਹੀਂ ਇਹ ਟੋਬਿਆਂ ਦੀਆਂ ਤਾਂ ਗੱਲਾਂ Punjab ਸਰਕਾਰ ਨੇ ਦੇਖਣਾ, Bhagwant mann ਦੀ ਸਰਕਾਰ ਤਾਂ ਵਧੀਆ ਕਹਿੰਦੇ ਹੁਣ ਕਹਿੰਦੇ ਆ।
ਅੱਛਾ ਅੱਛਾ, ਦੇਖੋ ਭਾਈ, ਜਦੋਂ ਕਹਿੰਦੇ ਆ ਤਾਂ ਬਣ ਜੂ ਤਾਂ ਵਧੀਆ, ਚੰਗਾ ਫਿਰ।
ਨਹੀਂ, Bhagwant mann ਦੀ ਸਰਕਾਰ ਨਹੀਂ ਵਧੀਆ ਹੈਗੀ?
ਕੋਈ ਵਧੀਆ ਨਹੀਂ ਰਿਹਾ, ਇਹਨੇ ਤਾਂ ਝਾੜੂ ਮਾਰਤਾ ਸਾਰੇ। Bhagwant mann ਨੇ ਤਾਂ ਕਹਿ ਕੇ ਜਾ ਕੇ ਦੇਖੋ ਸਾਡੇ ਪਿੰਡ 'ਚ ਐਡਾ ਐਡਾ ਗੰਦ ਹੈ ਤੇ ਘਰ ਪਾਟ ਗਏ।
ਤੇ ਝਾੜੂ ਮਾਰ ਤਾਂ ਵਧੀਆ ਸਫਾਈ ਹੋ ਗਈ।
ਝਾੜੂ ਮਾਰਤਾ, ਘਰ ਪਾਟ ਗਏ, ਪਸ਼ੂ ਮੁੱਕ ਗਏ। ਕਿਸੇ ਦੀ ਸਾਰ ਲਈ, ਕਿਸੇ ਸਾਰ ਲਈ?
ਐ ਲੰਘਦੇ ਪਾਣੀ ਵਿੱਚ ਦੀ ਗੋਹਾ ਸੁੱਟਣ
ਐਡੇ ਐਡੇ ਹੱਥ ਪੈਂਦੇ ਵਿੱਚ ਥਾਂ- ਛੱਤਾਂ 'ਚ ਜਿੱਥੇ ਕ- ਬਹਿ ਗਏ ਘਰ।
ਉਹ ਕਹਿੰਦੇ ਜੀ ਅਸੀਂ ਤਾਂ Punjab ਨੂੰ ਇੰਨਾ ਸੋਨੇ ਦੀ ਚਿੜੀ ਬਣਾ ਦੇਣਾ ਜੀ।
ਤੇ ਗੱਡੀਆਂ
ਹੁਣ ਸੋਨੇ ਦੀ ਚਿੜੀ ਬਣਾਊਗਾ ਜਦੋਂ ਦੇਖੀ ਜਾਊਗੀ, ਹਜੇ ਤਾਂ ਚੰਦ ਲੋਹੇ ਦੀ ਵੀ ਨਹੀਂ ਹੈਗੀ।
ਅੱਛਾ, ਹੁਣ ਪਿੰਡਾਂ 'ਚ ਆਉਣਾ ਉਹਨਾਂ ਨੇ ਵੋਟਾਂ ਮੰਗਣ ਜੀ,
ਹਾਂ, ਆਏ ਐ, ਰੈਲੀ ਲਾਈ ਐ।
ਘੇਰੂੰਗੇ ਫਿਰ?
ਹੈਂ, ਘੇਰਨ ਕਦੋਂ ਦਿੰਦੇ? ਮੂਹਰੇ ਸਰਕਾਰ ਡੰਡੇ ਵਾਲੀਆਂ ਨੂੰ ਕਰ ਦਿੰਦੇ ਐ।
ਅੱਛਾ ਜੀ, ਹਾਂਜੀ।
ਜਦੋਂ ਜਵਾਕਾਂ ਨੂੰ ਛੱਡਣ ਜਾਂਦੇ ਸਕੂਲ ਵੀ ਟਿਊਸ਼ਨ ਤੇ, ਪੁਰਜੇ ਗਲ ਗਏ ਗੱਡੀਆਂ ਦੇ ਪਾਣੀ ਵਿੱਚ ਦੀ ਜਦੋਂ ਗੱਡੀਆਂ ਜਾਂਦੀਆਂ ਨੇ।
ਮਤਲਬ ਕਿ ਪਿੰਡਾਂ ਦਾ ਬੁਰਾ ਹਾਲ ਹੈ।
ਬੁਰਾ ਹਾਲ, ਗੋਡੇ ਗੋਡੇ ਪਾਣੀ। ਨਗਰ ਕੀਰਤਨ ਸਾਡੇ ਪਿੰਡ 'ਚ ਚਾਰ ਨਿਕਲਦੇ ਸੀ, ਐਤਕੀ ਇੱਕ ਵੀ ਨੀ ਨਿਕਲਿਆ।
ਅੱਛਾ ਜੀ,
ਹਾਂ, ਐ ਬੈਠੇ ਝਾਕਦੇ ਆ, ਦੋਸ਼ ਲੱਗ ਗਿਆ ਪਿੰਡ ਨੂੰ ਜਾਣੀ ਐ ਜਿਹਾ ਕੁਛ ਬਣਿਆ ਵੀ।
ਪਰ ਤੁਹਾਨੂੰ ਉਮੀਦ ਹੈਗੀ ਸੀ ਵੀ ਇਹ ਕਰਨਗੇ, ਵਧੀਆ ਕੰਮ ਕਰਨਗੇ ਜੀ?
ਕੀ ਪਤਾ ਸੀਗਾ, ਅਸ- ਮੈਂ ਤਾਂ ਪਾਈ ਨਹੀਂ ਨਾਲੇ, ਮੈਂ ਨਹੀਂ ਪਾਈ ਪੂਈ ਨਾ, ਮੈਂ ਨਹੀਂ ਪਾਉਂਦੀ ਪਾਉਂਦੀ ਆ ਦੇਖ ਗਾਤਰਾ ਪਾਇਆ ਮੇਰੇ।
ਅੱਛਾ ਜੀ, ਪਾਈਓ ਨਹੀਂ ਤੁਸੀਂ ਹੈਂ?
ਵੀਹ ਵੀਹ ਲੱਖ ਵਾਲੇ ਦੇ ਕਰਜ਼ੇ ਮਾਫ ਹੋ ਗਏ ਤੇ ਲੱਖ ਲੱਖ ਰੁਪਏ ਦਾ ਕਰਜ਼ੇ ਵੀ ਨਹੀਂ ਮਾਫ ਕੀਤੇ। ਇਹ ਵੀ ਢਾਵੇ ਦੀ ਸਰਕਾਰ ਬਣ ਗਈ ਹੁਣ।
ਹੂੰ
ਹਾਂ, ਤੰਗ ਤਾਂ ਬੁੜੀਆਂ।
ਇਹ ਤਾਂ ਮਤਲਬ ਕਿ ਆਮ ਕਹਿ ਕੇ ਆਏ ਸੀ ਵੀ ਅਸੀਂ ਆਮ ਆਦਮੀ ਆ।
ਹਾਂ ਹਾਂ, ਤੈਨੂੰ ਕਹਿੰਦਾ ਜਮਾ ਨਹੀਂ ਕਰਜ਼ੇ
ਹੂੰ
ਮਾਈਆਂ ਨੂੰ ਭਾਈਆਂ ਨੂੰ ਚੁੱਲ੍ਹੇ ਦਾ ਖਰਚਾ ਚਲਾਵਾਂਗੇ, ਐ ਕਰਾਂਗੇ।
ਮਾਫ।
ਹਜ਼ਾਰ ਰੁਪਇਆ ਮਿਲਣਾ ਹਲੇ ਤੁਹਾਨੂੰ ਹਜ ਹਾਂਜੀ।
ਨਹੀਂ ਮਿਲਦਾ।
ਸੱਤਰ ਹਜ਼ਾਰ ਲਾ ਕੇ ਪਸ਼ੂਆਂ ਦੇ ਜਵਾਕਾਂ ਨੂੰ ਚਾਹਾਂ ਪਿਆਵਾਂਗੇ, ਦੁੱਧ ਪਿਆਵਾਂਗੇ, ਉਹ ਬਿਮਾਰੀ ਨਾਲ ਮਰ ਗਏ। ਕੋਈ ਦੇਖਿਆ ਕਿਸੇ Bhagwant mann ਨੇ ਆ ਕੇ ਵੀ ਕੀ ਹੁੰਦਾ, ਕੀ ਹੱਲ ਹੋਇਆ ਪਿਆ Punjab 'ਚ? ਇੱਥੇ ਕਾਹਨੂੰ ਠੰਡਾ ਸੇਕੀਏ ਜੇ Bhagwant mann ਕੋਈ ਮਸਲਾ ਹੱਲ ਕਰੇ? ਹੈਂ,
ਇਹ ਤਾਂ ਜੰਮੀ ਝਾੜੂ ਫੇਰਤਾ।
ਇੱਥੇ ਕਾਹਨੂੰ ਫਿਰ?
ਸਿੱਟਾਂਗੇ ਮੋਦੀ ਨੂੰ ਥੱਲੇ ਸਿੱਟਾਂਗੇ ਸਰ।
ਮੋਦੀ ਨੂੰ ਤਾਂ ਸੱਟਾਂਗੇ, Bhagwant mann ਤੋਂ ਵੀ ਮਾਰਦਾ ਖਫਾ ਹੈ।
Bhagwant mann ਵਿਸਾਖ ਦੀ ਲੱਖ ਸਫਾਈਆਂ ਮਾਰੀ ਜਾਂਦਾਗਾ, ਮਾਰੇ Bhagwant mann ਸਾਹਿਬ। ਅਸੀਂ ਕਹਿੰਦੇ ਆ, ਅਸੀਂ ਵੋਟਾਂ ਪਾਈਆਂ ਨੇ Bhagwant mann ਨੂੰ। Bhagwant mann ਨਾ ਗਰੀਬਾਂ ਦਾ ਨਾ ਅਹ, ਕਿਸੇ ਦਾ ਵੀ ਕੁਛ ਨਹੀਂ ਕਰ ਰਿਹਾ।
ਕਰ ਤਾਂ ਰਹੇ ਹੋ, ਪੋਸਟਰ ਤਾਂ ਇੰਨੇ ਲਾ ਰਹੇ ਆ ਬਾਈ ਵੀ ਆਪਾਂ ਆ ਕੀ
ਲਾ ਰਿਹਾ ਲਾ ਰਿਹਾ ਵਿਸਾਖ ਦੀ ਲੱਖ ਲਾ ਰਿਹਾ।
ਬਿਜਲੀ ਦੇ ਬਿਜਲੀ ਦੇ ਬਿੱਲ ਫ੍ਰੀ ਕਰਤੇ ਉਹਨਾਂ ਤੁਹਾਡੇ।
ਬਿਜਲੀ ਦੇ ਬਿੱਲ ਫਿਰ ਇਹ ਕਰਕੇ ਮੈਂ ਗਰੀਬ ਬੰਦਾ ਹੈਗਾ, ਇੱਕ ਮਜ਼ਦੂਰ ਬੰਦਾ ਮੈਂ, ਮੈਨੂੰ ਅੱਠ ਸੌ ਰੁਪਈਆ ਹਜ਼ਾਰ ਰੁਪਈਆ ਆਇਆ ਪਿਆ ਹੈਗਾ ਅੱਜ। ਅੱਜ ਦਿਖਾਉਣਾ ਮੈਂ,
ਹੈਂ?
ਬਹੱਤਰ ਸੌ।
ਇੱਕ ਗਰੀਬ
ਫਿਰ ਉਹ ਕਹਿੰਦੇ ਛੇ ਸੌ ਯੂਨਿਟ ਦੇ ਥੱਲੇ ਬਾਲ ਲਓ ਬਿਜਲੀ।
ਬਿਜਲੀ ਛੇ ਸੌ ਯੂਨਿਟ ਦਾ ਇੱਕ ਪੱਖਾ ਪੱਖਾ ਚੱਲਦਾ ਮੇਰਾ ਕੱਲਾ, ਮੀਟਰ ਮੇਰੇ ਦੂਜਾ ਲਾ ਰੱਖਿਆ ਉਹਨੇ।
ਚਿੱਪ ਵਾਲਾ।
ਹਾਂ, ਚਿੱਪ ਵਾਲਾ ਤੇ ਚਿੱਪ ਵਾਲਾ ਲਾ ਰੱਖਿਆ ਮੀਟਰ ਮੇਰੇ।
ਸਰਕਾਰ ਜਿਹੜੀ ਮਰਜ਼ੀ ਬਣਾ ਲਓ, ਜਿੰਨਾ ਚਿਰ ਜ਼ਮੀਨਾਂ ਦੀ ਜ਼ਮੀਨਾਂ ਦੀ ਕਾਣੀ ਵੰਡ ਨਹੀਂ।
ਯਾਰ ਮੇਰੀ ਉਹਦੇ ਹਲਕੇ ਦਾ ਬੰਦਾ ਮੈਂ, ਉਹਦੇ ਹਲਕੇ ਦਾ ਬੰਦਾ ਮੈਂ, ਦੜਬੇ ਹਲਕੇ ਦਾ ਬੰਦਾ ਮੈਂ। ਕਦੋਂ ਮਰਜ਼ੀ ਮੇਰੀ ਇਨਕੁਆਰੀ ਕਰ ਲਈ ਹੋਗੀ ਅੱਜ ਤੱਕ।
ਚੁਣ- ਚੁਣੀਆਂ ਤੁਸੀਂ, ਵੋਟਾਂ ਪਾਈਆਂ ਸੀ Bhagwant mann ਸਾਹਿਬ ਨੂੰ, ਉਮੀਦ ਹੈਗੀ ਸੀ ਵੀ ਕਰ ਵਧੀਆ ਕਰਨਗੇ, ਪਰ ਉਹ ਕਹਿੰਦੇ ਥੋੜਾ ਜਿਹਾ ਕਹਿੰਦੇ ਥੋੜਾ ਜਿਹਾ ਟਾਈਮ ਦੇ ਦਿਓ ਸਾਨੂੰ, ਕਹਿੰਦੇ ਆਪਾਂ ਵਧੀਆ ਕਰਾਂਗੇ।
ਹਾਂ, ਪਾਈਆਂ ਦੀ। ਹਾਂ, ਸਾਨੂੰ ਸਾਨੂੰ ਐ ਦੀ ਵੀ ਸਾਡਾ ਹਲਕਾ ਦੀ ਅਸੀਂ ਨੇ ਤਾਂ Bhagwant mann ਸਾਹਿਬ ਨੂੰ ਸੀਐਮ ਚੁਣਿਆ ਦੀ ਚੁਣਿਆ ਦੀ ਵੀ ਸਾਡੇ ਹਲਕੇ ਦਾ ਕੋ- ਕੋਈ ਨਾ ਕੋਈ ਪ੍ਰਬੰਧ ਕਰੂਗਾ ਉਹ। ਹਾਂ,
ਪ੍ਰਬੰਧ ਕਰ ਤਾਂ ਦਿੱਤੇ ਬਾਈ। ਸ਼ਰਾਬ ਪੀਂਦੇ ਹੋ? ਲਾ ਲੈਂਦੇ ਪੈਗ ਵਗੈਰਾ?
ਲਾ ਲੈਣੇ।
ਠੇਕੇ ਤਾਂ ਖੋਲ੍ਹਤੇ ਘਰ ਯਾਰ ਤੁਹਾਡੇ ਲਈ, ਕੋ- ਨੇੜੇ ਤੁਹਾਡੇ ਘਰਾਂ ਦੇ ਕੋਲ ਤਾਂ ਠੇਕੇ ਖੋਲ੍ਹਤੇ Bhagwant mann ਨੇ, ਹੋਰ ਕੀ ਚਾਹੀਦਾ ਤੁਹਾਨੂੰ?
ਲੈ, ਕੱਲੇ ਠੇਕਿਆਂ ਨੂੰ ਕੀ ਕਰਾਂਗੇ ਜੀ?
ਗੋਲੀਆਂ ਖੋਲ
ਮੈਂ ਕ- ਕੱਲਾ ਗਾ, ਕੱਲਾ ਮੈਂ ਸਿੰਗਲ ਆ, ਮੇਰਾ ਦਿਹਾੜੀ ਨਾਲ ਗੁਜ਼ਾਰਾ ਨਹੀਂ ਹੁੰਦਾ।
ਹੂੰ।
ਉਹ ਸਰਕਾਰ
ਮਤਲਬ ਕਿ ਸ਼ਰਾਬ ਦੇ ਠੇਕਿਆਂ ਨਾਲੋਂ ਨੌਕਰੀਆਂ ਚਾਹੀਦੀਆਂ।
ਹਾਂ, ਨੌਕਰੀਆਂ ਚਾਹੀਦੀਆਂ ਨੇ। ਹੁਣ ਇੱਕ ਮਿੰਟ ਸਰ, ਕਿਹੜੇ ਟੀਚਰ ਪੜ੍ਹਾਉਂਦੇ ਨੇ, ਡੀਸੀ ਲੱਗੇ ਹੋਏ ਨੇ, ਐਸਐਸਪੀ ਲੱਗੇ ਹੋਏ ਨੇ, ਉਹਨਾਂ ਨੂੰ ਆਪਦੇ ਸਰਕਾਰੀ ਸਕੂਲਾਂ ਦੇ ਜਵਾਕ ਪੜ੍ਹਾਉਣੇ ਚਾਹੀਦੇ ਨੇ। ਪੜ੍ਹਾਉਣੇ ਚਾਹੀਦੇ ਨੇ ਕਿ ਨਹੀਂ ਪੜ੍ਹਾਉਣੇ ਚਾਹੀਦੇ? ਜਾਂ ਉਹਨਾਂ ਨੂੰ ਕਹਦੇ ਵੀ ਨੌਕਰੀਆਂ ਛੱਡੋ।
ਪਰ ਬਾਈ ਜੀ ਗੱਲ ਅ, ਗੁੱਸਾ ਨਾ ਕਰਿਓ, ਜਦੋਂ ਚੋਣਾਂ ਆਉਂਦੀਆਂ ਉਦੋਂ ਸ਼ਰਾਬ ਜਿੱਥੇ ਚੱਲਦੀ ਹੁੰਦੀ ਆ, ਸਾਡੇ ਵਰਗੇ ਲੋਕ ਉਹਨਾਂ ਦੇ ਮਗਰੇ ਹੁੰਦੇ ਆ ਵੀ ਕਿਹੜਾ ਦਾਰੂ ਪਿਲਾ ਰਿਹਾ। ਉਦੋਂ ਅਸੀਂ ਕਿਸੇ ਨੂੰ ਸਵਾਲ ਨਹੀਂ ਕਰਦੇ ਲੀਡਰ ਨੂੰ ਵੀ ਭਾਈ ਦੱਸ ਇੱਥੇ ਲਿਖ ਕੇ ਦੇ, ਸਾਈਨ ਕਰਕੇ ਦੇ। ਉਦੋਂ ਤਾਂ ਤੁਸੀਂ ਦਾਰੂਆਂ ਪੀਣ ਦੇ ਲਈ ਬਾਈ ਜਾਂਦੇ ਹੋ। ਮੈਂ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਅੱਜ ਤੁਸੀਂ ਸ਼ਰਾਬ, ਮੈਨੂੰ ਲੱਗਦਾ ਹੁਣ ਵੀ ਤੁਸੀਂ ਪੈਗ ਲਾਇਆ ਹੋਇਆ, ਪਰ ਪਰ ਤੁਹਾਡੇ ਵਰਗੇ ਲੋਕ ਨੇ ਜਿਹੜੇ ਸਰਕਾਰਾਂ ਬਣਾਉਂਦੇ ਨੇ ਦਾਰੂਆਂ ਪੀ ਕੇ ਬਾਈ।
ਮੈਂ ਸਰਪੰਚ ਦੀ ਨਾ ਸਰਪੰਚ ਦੀ ਅਸੀਂ ਸਰਪੰਚ ਨਾਲ ਨਹੀਂ ਕਿਤੇ ਦਾਰੂ ਪੀਤੀ, ਕਿਤੇ ਸਰਪੰਚ ਦੀ ਨਹੀਂ ਪੀਤੀ, ਕੋਈ ਵੀ ਆਖੇ ਆਪਦੇ ਪੈਸੇ ਨੂੰ ਜ- ਜੇਬ ਚੋਂ ਦਾਰੂ ਪੀਂਦੇ ਆਂਗੇ ਅਸੀਂ।
ਨਹੀਂ, ਤੁਸੀਂ ਜੇਬ ਚੋਂ ਕਿਵੇਂ ਪੈਂਦੇ? ਤੁਸੀਂ ਕਹਿੰਦੇ ਮੇਰੇ ਕੋਲ ਤਾਂ ਨੌਕਰੀ ਵੀ ਨਹੀਂ ਹੈਗੀ।
ਹਾਂ, ਨੌਕਰੀ ਨਹੀਂ।
ਫਿਰ ਫਿਰ ਜ਼ਰੂਰ ਨਹੀਂ ਨਹੀਂ ਜਦੋਂ ਤੁਹਾਡੇ ਕੋਲ ਨੌਕਰੀ ਨਹੀਂ ਹੈਗੀ, ਇਨਕਮ ਦਾ ਕੋਈ ਸਾਧਨ ਨਹੀਂ, ਸ਼ਰਾਬ ਜ਼ਰੂਰ ਡੱਕਣੀ ਫਿਰ।
ਡੈਡੀ ਨਹੀਂ,
ਕੀ ਗੱਡਾ ਖੜਾ ਇਹਦੇ ਬਿਨਾਂ? ਤੁਸੀਂ ਆਪਣੇ ਬੱਚੇ ਪਾਲੋ, ਉਹਨਾਂ ਨੂੰ ਰੋਟੀ ਦਿਓ ਚੰਗੀ।
ਬੱਚਾ ਬੱਚਾ ਤਾਂ ਮੇਰੇ ਦਾ ਆ ਵੀ ਬੱਚੇ ਨੇ ਸਾਰੇ, ਸਾਰਾ ਮੈਂ ਇਨਕੁਆਰੀ।
ਨਹੀਂ, ਫਿਰ ਸ਼ਰਾਬ ਜ਼ਰੂਰੀ ਹੈ ਬਾਈ ਜੀ, ਸ਼ਰਾਬ ਜ਼ਰੂਰੀ ਹੈ ਪੀਣੀ?
ਨਹੀਂ, ਸ਼ਰਾਬ ਜ਼ਰੂਰੀ ਨਹੀਂ ਹੈਗੀ ਸਰ, ਸ਼ਰਾਬ ਦਾ ਹੈ
ਸ਼ਰਾਬ ਤਾਂ ਇੱਥੇ ਬਚਾਤਾ, ਸ਼ਰਾਬ ਨੇ ਇੱਥੇ ਬਚਾਇਆ ਆਪਾਂ ਨੂੰ ਜੀ। ਜੇ ਬਾਪੂ ਵੋ- ਵੋਟਾਂ ਆਉਂਦੀਆਂ ਨੇ, ਸ਼ਰਾਬ ਬੋਤਲ ਲੈ ਲੈਣਾ, ਅਗਲਾ ਪਿੱਛੇ ਲੱਗ ਜਾਂਦੇ ਉਹਨਾਂ ਦੇ।
ਨਾ, ਬੋਤਲ ਦੇ ਮਗਰ ਨਹੀਂ ਲੱਗਿਆ ਕਿਤੇ ਵੀ।
ਬੋਤਲ ਦੇ ਮਗਰ ਲੱਗਦੇ ਆ ਨਾ ਤੁਸੀਂ ਵੀ ਬਾਈ ਬੋ- ਬੋਤਲ
ਲੱਗਦੇ ਆ ਜੀ। ਭਾਈ ਦਾਰੂ ਨਹੀਂ ਪੀਂਦੇ ਅਸੀਂ, ਚਮਚਾ ਲਾ ਲੈਣਾ ਮਾੜਾ ਮੋਟਾ, ਚਮਚਾ ਲਾਉਣਾ ਮਾੜਾ ਮੋਟਾ ਦਾਰੂ।
ਹੈ ਚਮਚਾ ਲੈ ਕੇ ਤਾਂ ਲ- ਚਮਚਾ ਲੈ ਕੇ ਵੋਟ ਪਾਈ ਹੋਣੀ।
ਨਹੀਂ ਨਹੀਂ, ਆਪਾਂ ਆਪ ਦੀ ਲੈਣਾ, ਡੈਡੀ ਪ੍ਰਿੰਸੀਪਲ ਨੇ ਆਪਣੇ। ਆਪਾਂ ਐ ਨਹੀਂ ਕਿ ਮਿਲਿਆ ਨਹੀਂ ਹੈਗਾ ਵੀ ਬੋਤਲ ਲੈ ਲਈ, ਉਹਨੂੰ ਵੋਟ ਪਾਉਣਾ। ਨਾ ਨਾ, ਇਹ ਬਣੀ ਨਹੀਂ।
ਡੈਡੀ ਆਪਣੇ ਬੀ ਐਲ ਓ ਨੇ ਜੀ।
ਅੱਛਾ, ਮੋਦੀ ਮੀਡੀਆ ਕਿਹੜਾ ਹੈ ਸਰ ਇਹ?
ਮੋਦੀ ਮੋਦੀ ਮੀਡੀਆ ਨਾ ਮੋਦੀ ਆ ਨਾ ਕੋਈ ਹੋਰ ਆ ਬਾਈ, ਇਹ ਨਿਰਪੱਖ ਮੀਡੀਆ, ਲੋਕਾਂ ਦੀ ਗੱਲ ਕਰਦੇ ਆ ਅਸੀਂ।
ਲੋਕਾਂ ਦੀ ਗੱਲ ਇਹ ਕਰਦੇ ਹਾਂ ਅਸੀਂ, ਲੋਕਾਂ ਦੀ ਗੱਲ ਐਂ ਕਰਦੇ ਹਾਂ ਵੀ ਕਿਹੜੇ ਮੁਲਾਜ਼ਮ ਨੇ, ਮਾਸਟਰ ਉਹ ਪੜ੍ਹਾਉਂਦੇ ਹੋ ਤੁਸੀਂ, ਬੱਚਿਆਂ ਨੂੰ ਪੜ੍ਹਾਉਂਦੇ ਨੇ, ਉਹ ਆਪਦੇ ਜਵਾਕਾਂ ਨੂੰ ਕਿਉਂ ਨਹੀਂ ਪੜ੍ਹਾ ਰਹੇ ਇੱਥੇ ਸਕੂਲਾਂ ਦੇ ਸਰਕਾਰੀ 'ਚ?
ਮੈਂ ਤਾਂ ਕਹਿੰਦਾ ਹੋਣਾ ਚਾਹੀਦਾ ਜਿਹੜਾ ਬੱਚਾ ਸਰਕਾਰ, ਬਾਈ ਜੀ ਮੈਂ ਤਾਂ ਕਹਿੰਦਾ ਰੂਲ ਇਹ ਹੋਣਾ ਚਾਹੀਦਾ, ਜਿਹੜਾ ਬੱਚਾ ਸਰਕਾਰੀ ਸਕੂਲ 'ਚ
ਹੈਂ, ਸਰਕਾਰ ਨੂੰ ਇਹ ਗੱਲ ਸੁਣਨੀ ਚਾਹੀਦੀ ਆ। ਹਾਂ, ਡੀਸੀ ਦਾ ਬੱਚਾ ਵੀ ਉੱਥੇ ਪੜ੍ਹਨਾ ਚਾਹੀਦਾ, ਦੂਜੇ ਦਾ ਬੱਚਾ ਵੀ ਉੱਥੇ ਪੜ੍ਹਨਾ।
ਜਿਹੜਾ ਬੱਚਾ ਸਰਕਾਰੀ ਸਕੂਲ 'ਚ ਪੜ੍ਹੇ ਉਹਨੂੰ ਹੀ ਸਰਕਾਰੀ ਨੌਕਰੀ ਮਿਲੂਗੀ, ਇਹ ਲਿਆਓ ਰੂਲ।
ਹਾਂ ਹਾਂ, ਦੂਜਿਆਂ ਨੂੰ ਪ੍ਰਾਈਵੇਟ ਨੂੰ ਮਿਲਣੀ ਨਹੀਂ ਚਾਹੀਦੀ। ਇਹ ਮੈਂ ਕਹਿਣਾ ਅੱਜ ਤੁਹਾਡੇ ਮੀਡੀਆ ਮੂਹਰੇ ਕਹਿਣਾ ਅੱਜ ਡਟ ਕੇ,
ਪਰ ਉਹਦੇ ਲਈ ਸਰਕਾਰਾਂ ਨੂੰ ਸਹੂਲਤਾਂ ਵੀ ਤਾਂ ਦੇਣੀਆਂ ਪੈਣੀਆਂ।
ਕੇਸ ਵੀ ਪਾਉਂਗਾ ਮੈਂ, ਕੇਸ ਵੀ ਲੜੂੰਗਾ।
ਇਕੱਠੇ ਵੀ ਹੋਣਾ ਪਊ ਜੀ।
ਪਹਿਲਾਂ ਆਪਣਾ ਅੱਠ ਸੌ ਰੁਪਏ ਦਾ ਜਿਹੜਾ ਬਿਜਲੀ ਦਾ ਬਿੱਲ ਆਇਆ ਉਹਦਾ ਕੇਸ ਲੜ ਲੜ ਲਓ ਬਾਈ ਜੀ,
ਉਹ ਤਾਂ ਮੈਂ ਭਰਦੀ ਨਹੀਂ, ਉਹਦਾ ਮੈਂ ਭਰਦਾ ਨਹੀਂ ਸਰ, ਨਾ ਮੈਂ ਭਰਿਆ ਨਾ ਭਰਾਂ ਮੈਂ।
ਦੀ ਆਪਾਂ ਖਿੱਚ ਲੈਂਦੇ ਹਾਂ। ਸੋ ਬਿਲਕੁਲ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਕਿੱਥੋਂ ਆਏ ਜੀ ਤੁਸੀਂ?
ਖਿਆਲੀ ਤੋਂ ਆਇਆ ਜੀ, ਖਿਆਲੀ ਤੋਂ ਬਲਾਕ ਮਹਿਲ।
ਬਾਈ ਜੀ ਹੋਰੀ ਕਾਫੀ ਨਾਰਾਜ਼ ਨੇ ਸਰਕਾਰ ਤੋਂ, Punjab ਸਰਕਾਰ ਤੋਂ ਵੀ, ਪਰ ਕਿਵੇਂ ਵੇਖਦੇ ਹੋ ਜੀ ਵੀ ਤੁਹਾਨੂੰ ਕੀ ਲੱਗਦਾ ਵੀ ਲੋਕ ਚੁਣਦੇ ਆ, ਲੋਕਾਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੁੰਦੀ ਆ ਬਾਈ ਜੀ ਸਰਕਾਰਾਂ ਬਣਾਉਣ 'ਚ?
ਇਹ ਲੋਕਾਂ ਦੀ ਵੀ ਗਲਤੀ ਹੈ ਜੀ, ਲੋਕਾਂ ਦੀ ਗਲਤੀ ਹੈ ਸਾਰੀ।
ਲੋਕਾਂ ਦੀ ਗਲਤੀ ਹੈ ਜੀ।
ਕਿਵੇਂ ਮਤਲਬ ਕਿ ਗਲਤੀ
ਗਲਤੀ ਜਦੋਂ ਹੁਣ ਆਪਾਂ ਸ਼ਰਾਬਾਂ ਦੇ ਵਿਕਦੇ ਆ, ਬਦਲਾਅ ਲਿਆਂਦਾ ਸੀਗਾ, ਬਦਲਾਅ ਲਿਆਂਦਾ ਸੀਗਾ, ਬਦਲਾਅ ਨਹੀਂ ਕਰਿਆ ਕੰਮ ਇਹ।
ਹਾਂ ਜੀ,
ਨਹੀਂ? ਬਦਲਾਅ ਤਾਂ ਲਿਆਂਦਾ ਲੋਕਾਂ ਨੇ, ਤਾਂ ਇਹ ਸੋਚ ਕੇ ਵੋਟਾਂ ਪਾਈਆਂ, ਉਹ ਤਾਂ ਕਹਿੰਦੇ ਅਸੀਂ ਇਹ ਸੋਚ ਕੇ ਵੋਟਾਂ ਪਾਈਆਂ ਵੀ ਚੰਗਾ ਭਾਈ ਸਾਡਾ ਕੰਮ ਕਰੂਗੇ, ਪਰ ਜਿਹੜੇ ਲੋਕ ਜ਼ਿਆਦਾਤਰ ਜਿਹੜੇ ਸਿਰਫ ਇੱਕ ਦਾਰੂ ਦੀ ਬੋਤਲ ਲਈ ਵਿਕ ਜਾਂਦੇ ਆ, ਉਹਨਾਂ ਲੋਕਾਂ ਨੂੰ ਕਿਵੇਂ ਵੇਖਦੇ ਪਏ?
ਉਹਨਾਂ ਦੀ ਮਾੜੀ ਗੱਲ ਆ ਜੀ, ਵਿਕਦੇ ਨੇ, ਫਿਰ ਮਾੜੀ ਗੱਲ ਆ ਉਹਨਾਂ ਦੀ। ਹੂੰ।
ਠੀਕ ਹੈ, ਮਾੜੀ।
ਤਾਂ ਬਿਲਕੁਲ ਬਾਈ ਜੀ, ਇੱਥੇ ਜਿਹੜੇ ਸੂਝਵਾਨ ਲੋਕ ਆ ਸਾਨੂੰ ਬਣਨਾ ਚਾਹੀਦਾ। ਸੂਝਵਾਨ ਵੋਟਰ ਜਦੋਂ ਤੱਕ ਆਪਾਂ ਨਹੀਂ ਬਣਾਂਗੇ, ਸਰਕਾਰਾਂ ਜਿੰਨੀਆਂ ਮਰਜ਼ੀ ਆ ਜਾਣ, ਤੁਹਾਡਾ ਜਿਹੜਾ ਫਾਇਦਾ ਹੈ ਉਹ ਨਜਾਇਜ਼ ਚੁੱਕਿਆ ਜਾਊਗਾ। ਇਸ ਕਰਕੇ ਅੱਜ ਫੇਰ ਇਕੱਤਰ ਹੋਣਾ ਪੈਂਦਾ ਉਸੇ ਕਰਕੇ ਵੀ ਉਹਨਾਂ ਨੂੰ ਵੀ ਦਿਖਦਾ ਵੀ ਯਾਰ ਲੋਕ ਤਾਂ ਕਮਲੇ ਨੇ। ਅਸੀਂ ਇਹ ਗੱਲ ਕਹਿੰਦੇ ਆ ਵੀ ਕਾਰਪੋਰੇਟ ਘਰਾਣੇ ਹੀ ਸਰਕਾਰਾਂ ਬਣਾ ਦਿੰਦੇ, ਦੋ ਤਿੰਨ ਘਰ ਨੇ ਜਿਹੜੇ ਭਾਰਤ ਦੀ ਸਰਕਾਰ ਨੂੰ ਦੱਸ ਦਿੰਦੇ ਵੀ ਕਿਹਨੂੰ ਕਿਹਦੀ ਸਰਕਾਰ ਬਣਨੀ ਚਾਹੀਦੀ ਹੈ, ਪੈਸਾ ਸੁੱਟਦੇ ਆ ਤੇ ਉਹਨਾਂ ਨੂੰ ਵੀ ਪਤਾ ਵੀ ਹੇਠਾਂ ਪੈਸਾ ਚੱਲਣਾ, ਲੋਕਾਂ ਨੇ ਵੋਟਾਂ ਪਾ ਦੇਣੀਆਂ। ਜਦੋਂ ਤੱਕ ਆਪਾਂ ਸੂਝਵਾਨ ਨਹੀਂ ਹੋਵਾਂਗੇ ਉਦੋਂ ਜਿਹਨੂੰ ਮਰਜ਼ੀ ਭੰਡੀ ਜਾਓ, ਭੰਡਣ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਲੋਕਾਂ ਨੂੰ ਭਾਈ ਸੂਝਵਾਨ ਵੋਟਰ ਬਣੋ, ਚੰਗੀਆਂ ਸਰਕਾਰਾਂ ਚੁਣੋ, ਸਿਆਣੇ ਬਣੋ, ਸਵਾਲ ਕਰਨ ਵਾਲੇ ਬਣੋ, ਤਾਂ ਹੀ ਅਸੀਂ ਸਰਕਾਰ ਕੋਈ ਵੀ ਆ ਜਾਵੇ ਪਰ ਫਿਰ ਤੁਸੀਂ ਲੁੱਟ ਦਾ ਸ਼ਿਕਾਰ ਨਹੀਂ ਹੋ ਸਕਦੇ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.